ਕਿਉਂਕਿ ਤਬਦੀਲੀ ਹਮੇਸ਼ਾ ਹੀ ਮਨ ਦੇ ਤਲ ਤੇ ਹੁੰਦੀ ਹੈ, ਬਦਲਾਵ ਹਮੇਸ਼ਾ ਹੀ ਮਨ ਦੇ ਤਲ ਤੇ ਹੁੰਦਾ ਹੈ। ਸਰੀਰ ਬਦਲਦਾ ਹੈ, ਇਹ ਕੁਦਰਤੀ ਵਰਤਾਰਾ ਹੈ। ਸਰੀਰ ਦਾ ਬਦਲਣਾ ਕੁਦਰਤੀ ਵਰਤਾਰਾ ਹੈ, ਉਹਦੇ 'ਚ ਤੁਹਾਨੂੰ ਕੋਈ ਯਤਨ ਨਹੀਂ ਕਰਨਾ ਪੈਂਦਾ। ਦੇਖੋ, ਬਚਪਨ 'ਚ, ਬਚਪਨ ਤੋਂ ਬਾਅਦ ਜਵਾਨੀ ਵੱਲ ਅਸੀਂ ਆਏ ਤਾਂ ਯਤਨ ਥੋੜ੍ਹਾ ਕੀਤਾ ਆਪਾਂ। ਹੁਣ ਜਵਾਨੀ ਤੋਂ ਬੁਢੇਪੇ ਵੱਲ ਸਰੀਰ ਜਾ ਰਿਹਾ, ਯਤਨ ਤੇ ਸਾਡਾ ਇਹ ਹੈ ਕਿ ਬੁਢਾਪਾ ਆਵੇ ਕੋਈ ਨਾ, ਪਰ ਇਸ ਸਰੀਰ ਨੇ ਆਪਣੀ ਚਾਲੇ ਚੱਲਦੇ ਰਹਿਣਾ ਹੈ, ਇਹ ਕੁਦਰਤੀ ਹੈ। ਸਰੀਰ ਬਦਲਦਾ ਹੈ ਕੁਦਰਤੀ, ਮਨ ਨੂੰ ਬਦਲਣਾ ਪੈਂਦਾ ਹੈ, ਮਨ ਨੂੰ ਤਬਦੀਲ ਕਰਨਾ ਪੈਂਦਾ ਹੈ। ਔਰ ਜਦੋਂ ਤਬਦੀਲੀ ਤੁਹਾਡੇ ਜੀਵਨ ਚ ਆਵੇਗੀ, ਉਹ ਮਨ ਦੇ ਤਲ ਤੇ ਆਵੇਗੀ। ਮਨ ਬਦਲੇਗਾ, ਜੀਵਨ ਪੂਰਾ ਬਦਲ ਜਾਏਗਾ। ਮਨ ਬਦਲ ਜਾਏਗਾ, ਤੁਹਾਡਾ ਦੇਖਣ ਦਾ ਢੰਗ ਬਦਲ ਜਾਏਗਾ। ਮਨ ਬਦਲ ਜਾਏਗਾ, ਤੁਹਾਡਾ ਸੁਣਨ ਦਾ ਢੰਗ ਬਦਲ ਜਾਏਗਾ। ਮਨ ਬਦਲ ਜਾਏਗਾ, ਤੁਹਾਡੇ ਕੰਮ ਕਰਨ ਦਾ ਢੰਗ ਬਦਲ ਜਾਏਗਾ। ਤੋ ਸਾਰੀ ਦੀ ਸਾਰੀ ਤਬਦੀਲੀ ਮਨ ਦੇ ਤਲ ਤੇ ਹੈ। ਦਾਨਿਸ਼ਮੰਦ ਕਹਿੰਦੇ ਸਰੀਰ ਬਦਲਦਾ ਹੈ, ਤਬਦੀਲ ਹੁੰਦਾ ਹੈ, ਸੱਤ ਸਾਲਾਂ ਬਾਅਦ ਇਹ ਪੂਰਾ ਬਦਲ ਜਾਂਦਾ ਹੈ। ਹਾਲਾਂਕਿ ਤਬਦੀਲੀ ਤੇ ਪ੍ਰਤੀ ਪਲ ਹੈ ਸਰੀਰ 'ਚ, ਪ੍ਰਤੀ ਛਿਨ ਹੈ, ਪਰ ਸੱਤ ਸਾਲ ਪਹਿਲੀ ਫੋਟੋ ਤੁਸੀਂ ਚੱਕ ਕੇ ਦੇਖ ਲਓ, ਅੱਜ ਦੀ ਫੋਟੋ ਚੱਕ ਕੇ ਦੇਖ ਲਓ, ਤਾਂ ਤੁਸੀਂ ਫਰਕ ਆਪਣੇ ਆਪ ਦੇਖੋਗੇ। ਸੱਤ ਸਾਲ, ਚੌਦਾਂ ਸਾਲ, ਇੱਕੀ ਸਾਲ, ਅਠਾਈ ਸਾਲ, ਤੋ ਇਸ ਤਰ੍ਹਾਂ ਸੱਤ ਸੱਤ ਸਾਲਾਂ ਬਾਅਦ। ਤੇ ਮਨ ਵੀ ਸੱਤ ਸਾਲਾਂ ਬਾਅਦ ਬਦਲਦਾ। ਮਨ ਨੂੰ ਬਦਲਦਿਆਂ ਸੱਤ ਸਾਲ ਨਹੀਂ ਲੱਗਦੇ, ਸੱਤ ਮਹੀਨੇ ਵੀ ਨਹੀਂ ਲੱਗਦੇ, ਸੱਤ ਹਫ਼ਤੇ ਵੀ ਨਹੀਂ ਲੱਗਦੇ, ਸੱਤ ਦਿਨ ਵੀ ਨਹੀਂ ਲੱਗਦੇ, ਸੱਤ ਘੰਟੇ ਜਾਂ ਸੱਤ ਮਿੰਟ ਵੀ ਨਹੀਂ, ਬਲਕਿ ਮਨਸਵਿਦ ਕਹਿੰਦੇ ਨੇ ਕਿ ਸਿਰਫ ਛੇ ਹੀ ਮਿੰਟ ਲੱਗਦੇ ਨੇ ਮਨ ਨੂੰ ਬਦਲਦਿਆਂ। ਮਨ ਦੇ ਤਲ ਤੇ ਤੁਸੀਂ ਬਦਲਦੇ ਹੋ, ਸਾਧੂ ਹੋ, ਛੇ ਮਿੰਟਾਂ ਬਾਅਦ ਤੁਸੀਂ ਚੋਰ ਹੋ ਜਾਣਾ ਹੈ। ਮਨ ਬਦਲਿਆ, ਤਨ ਆਪਣੇ ਆਪ, ਅੱਖਾਂ ਆਪਣੇ ਆਪ, ਕੰਨ ਆਪਣੇ ਆਪ, ਸਭ ਕੁਝ ਬਦਲ ਜਾਂਦਾ ਹੈ। ਜਿਵੇਂ ਗੁਰਦੇਵ ਜੀ ਕਹਿੰਦੇ ਨੇ ਨਾ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਮਨ ਸੌਂ ਗਿਆ, ਨੇਤਰ ਆਪਣੇ ਆਪ ਸੌਂ ਜਾਣੇ ਨੇ, ਕੰਨ ਆਪਣੇ ਆਪ ਸੌਂ ਜਾਣੇ ਨੇ, ਜੀਭ ਆਪਣੇ ਆਪ ਸੌਂ ਜਾਣੀ ਹੈ। ਅਗਰ ਮਨ ਜਾਗਦਾ ਹੈ ਤਾਂ ਤੁਹਾਡੇ ਨੇਤਰ ਵੀ ਜਾਗਣਗੇ, ਤੁਹਾਡੇ ਕੰਨ ਵੀ ਜਾਗਣਗੇ। ਮਨ ਸੁੱਤਾ ਹੈ, ਸਭ ਕੁਝ ਸੌਂ ਗਿਆ। ਮਨ ਦੀ ਤਬਦੀਲੀ, ਤਨ ਦੀ ਤਬਦੀਲੀ। ਤੋ ਕਹਿੰਦੇ ਛੇ ਮਿੰਟਾਂ ਬਾਅਦ ਤੁਸੀਂ ਜੇਕਰ ਚੋਰ ਹੋ ਤੇ ਸਾਧੂ ਬਣ ਜਾਣਾ ਹੈ, ਜੇਕਰ ਸਾਧੂ ਹੋ ਤੇ ਚੋਰ ਬਣ ਜਾਣਾ ਹੈ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਨਾਲ ਸਹਿਮਤ ਨਹੀਂ। ਮਹਾਰਾਜ ਕਹਿੰਦੇ ਛੇ ਮਿੰਟ ਤੇ ਬੜਾ ਲੰਮਾ ਸਮਾਂ ਹੈ, ਛੇ ਮਿੰਟ ਕੋਈ ਥੋੜਾ ਸਮਾਂ ਥੋੜੀ ਹੈ ਜੀ। ਗੁਰਦੇਵ ਜੀ ਕਹਿੰਦੇ ਛੇ ਮਿੰਟਾਂ 'ਚ ਇੱਕ, ਦੋ, ਤਿੰਨ ਵਾਰੀ ਨਹੀਂ ਮਨ ਬਦਲਦਾ, ਸੈਂਕੜੇ ਵਾਰੀ ਬਦਲ ਜਾਂਦਾ ਹੈ। ਮਹਾਰਾਜ ਦੇ ਬਚਨ ਤੁਸੀਂ ਪੜ੍ਹਦੇ ਹੋ, ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਪਾਲੇ। ਊਬ ਦਾ ਅਰਥ ਹੈ ਉੱਚਾ, ਪਤਾਲ ਦਾ ਅਰਥ ਹੈ ਨੀਵਾਂ। ਊਬ ਤੋਂ ਭਾਵ ਹੈ ਕਿ ਕਈ ਵਾਰੀ ਅਸੀਂ ਇੰਨੇ ਸ੍ਰੇਸ਼ਟ, ਇੰਨੇ ਉੱਤਮ, ਇੰਨੇ ਉੱਚੇ ਵਿਚਾਰਾਂ ਵਾਲੇ ਜਾਂ ਉੱਚੇ ਆਚਰਣ ਵਾਲੇ ਬਣ ਜਾਂਦੇ ਹਾਂ, ਦੇਵਤੁੱਲ ਹੋ ਜਾਂਦੇ ਹਾਂ। ਤੇ ਕਈ ਵਾਰੀ ਐਸਾ ਵੀ ਆ ਜਾਂਦਾ, ਮਹਾਰਾਜ ਕਹਿੰਦੇ ਕਿ ਕਬਹੂ ਜਿਹੜਾ ਊਬ ਚੜਤਾ ਕਬਹੂ ਜਾਏ ਪਿਆਲੇ, ਪਤਾਲ 'ਚ ਚਲੇ ਜਾਂਦੇ ਹਾਂ, ਇੰਨੇ ਨੀਵੇਂ ਡਿੱਗ ਪੈਂਦੇ ਹਾਂ, ਸ਼ਾਇਦ ਇੰਨਾ ਨੀਵਾਂ ਪਸ਼ੂ ਵੀ ਨਹੀਂ, ਇੰਨਾ ਨੀਵਾਂ ਦੈਂਤ ਵੀ ਨਹੀਂ, ਇੰਨਾ ਨੀਵਾਂ ਰਾਖਸ਼ ਵੀ ਨਹੀਂ, ਜਿੰਨੇ ਨੀਵੇਂ ਤਲ ਤੇ ਅਸੀਂ ਚਲੇ ਜਾਂਦੇ ਹਾਂ। ਮਨ ਦੇ ਤਲ ਤੇ ਤਬਦੀਲੀ ਹੈ, ਮਨ ਦੇ ਤਲ ਤੇ ਬਦਲਾਵ ਹੈ। ਮਨ ਬਦਲੇਗਾ, ਤਨ ਬਦਲੇਗਾ, ਮਨ ਬਦਲੇਗਾ, ਨਜ਼ਰੀਆ ਬਦਲੇਗਾ। ਤੋ ਜੈਸੇ ਨਜ਼ਰੀਆ ਬਦਲੇਗਾ, ਤੁਹਾਡੀ ਸਾਰੀ ਦੁਨੀਆ ਚੇਂਜ ਹੋ ਜਾਣੀ ਹੈ, ਬਦਲ ਜਾਣੀ ਹੈ। ਇਸੇ ਕਰਕੇ ਗੁਰਦੇਵ ਕਹਿੰਦੇ ਕਿ ਛਿਨ ਦੀ ਗੱਲ ਹੈ, ਛਿਨ 'ਚ ਬਦਲ ਜਾਂਦਾ ਹੈ। ਇੱਕ ਛਿਨ ਦੇ ਅੰਦਰ ਸਾਧੂ, ਇੱਕ ਛਿਨ ਦੇ ਅੰਦਰ ਚੋਰ, ਇੱਕ ਛਿਨ ਦੇ ਅੰਦਰ ਪਰਉਪਕਾਰੀ, ਛਿਨ ਦੇ ਅੰਦਰ ਦੁਰਾਚਾਰੀ, ਛਿਨ ਦੇ ਅੰਦਰ ਪੁੰਨੀ, ਛਿਨ ਦੇ ਅੰਦਰ ਪਾਪੀ। ਛਿਨ ਦੇ ਅੰਦਰ ਐਸਾ ਹੈ ਕਿ ਸਭ ਕੁਝ ਦਾਨ ਕਰਦੇ ਆ ਔਰ ਛਿਨ ਦੇ ਅੰਦਰ ਐਸਾ ਲੱਗਦਾ ਸਭ ਕੁਝ ਲੁੱਟ ਲਾਂ। ਛਿਨ ਦੇ ਅੰਦਰ ਐਸਾ ਲੱਗਦਾ ਕਿ ਮੇਰਾ ਹਿਰਦਾ ਕਰੁਣਾ ਨਾਲ, ਦਇਆ ਨਾਲ, ਪ੍ਰੇਮ ਨਾਲ ਨੱਕੋ ਨੱਕ ਭਰ ਗਿਆ ਹੈ, ਔਰ ਅਗਲੇ ਹੀ ਛਿਨ ਐਸਾ ਲੱਗਦਾ ਹੈ ਕਿ ਮੇਰਾ ਹਿਰਦਾ ਤਪਦਾ ਪਿਆ ਹੈ ਕ੍ਰੋਧ ਨਾਲ, ਦਵੈਸ਼ ਨਾਲ, ਵੈਰ ਨਾਲ, ਈਰਸ਼ਾ ਨਾਲ। ਇਹ ਇੱਕ ਛਿਨ ਦੀ ਬਾਤ ਹੈ। ਔਰ।